ਸਬ ਡਿਵੀਜ਼ਨ ਤਲਵੰਡੀ ਸਾਬੋ ਦੇ ਪਿੰਡ ਮਲਕਾਣਾ ਵਿਖੇ ਅੱਜ ਕਿਸਾਨਾਂ ਵੱਲੋਂ ਪਰਾਲੀ ਦੀਆਂ ਗੱਠਾਂ ਬਣਾਉਣ ਵਾਲਾ ਕੰਮ ਹੈ ਜਿਹੜਾ ਉਹ ਸ਼ੁਰੂ ਕਰ ਦਿੱਤਾ ਹੈ। ਜਿੱਥੇ ਪੰਜਾਬ ਸਰਕਾਰ ਵੱਲੋਂ ਸਖਤ ਹਦਾਇਤਾਂ ਨੇ ਵੀ ਪਰਾਲੀ ਨੂੰ ਅੱਗ ਨਾ ਲਾਈ ਜਾਵੇ, ਤਾਂ ਉੱਥੇ ਕਿਤੇ ਨਾ ਕਿਤੇ ਕਿਸਾਨ ਵੀ ਇਸ ਚੀਜ਼ ਨੂੰ ਸਮਝਦੇ ਹੋਏ, ਜਿੱਥੇ ਸਰਕਾਰ ਵੱਲੋਂ ਕਿਸਾਨਾਂ ਨੂੰ ਇਹ ਮਸ਼ੀਨਾਂ ਜਿਹੜੀਆਂ ਸਬਸਿਡੀ ਤੇ ਦਿੱਤੀਆਂ ਗਈਆਂ ਨੇ, ਉੱਥੇ ਕਿਸਾਨਾਂ ਵੱਲੋਂ ਅੱਜ ਪਿੰਡ ਮਲਕਾਣਾ ਦੇ ਇੱਕ ਕਿਸਾਨ ਦੇ ਝੋਨੇ ਦੀ ਵਢਾਈ ਤੋਂ ਬਾਅਦ ਗੱਠਾਂ ਬਣਾਉਣ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਕਰ ਦਿੱਤਾ। ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਕਿਸਾਨਾਂ ਦੇ ਵਿੱਚ ਕਾਫੀ ਖੁਸ਼ੀ ਦਾ ਮਾਹੌਲ ਹੈ, ਉਤਸ਼ਾਹ ਦੇਖਿਆ ਗਿਆ, ਮਸ਼ੀਨਾਂ ਚੱਲ ਰਹੀਆਂ ਨੇ। ਗੱਲਬਾਤ ਜ਼ਰੂਰ ਕਰਾਂਗੇ ਕਿਹੜੇ ਕਿਸਾਨਾਂ ਨੂੰ ਇਹ ਸਬਸਿਡੀ ਤੇ ਮਸ਼ੀਨਾਂ ਦਿੱਤੀਆਂ ਨੇ, ਕਿੰਨੀਆਂ ਮਸ਼ੀਨਾਂ ਨੇ ਉਹਨਾਂ ਕੋਲੇ ਤੇ ਕਿਹੜੇ-ਕਿਹੜੇ ਏਰੀਏ ਦੇ ਵਿੱਚ ਜਾਂ ਕਿੱਥੋਂ ਤੱਕ ਉਹ ਜਿਹੜੀਆਂ ਇਹ ਗੱਠਾਂ ਬਣਾਉਣ ਵਾਲਾ ਕੰਮ ਹੈ ਕਿਹੜੇ-ਕਿਹੜੇ ਪਿੰਡਾਂ ਦੇ ਵਿੱਚ ਇਹ ਕਰਨਗੇ। ਤਾਂ ਸਭ ਤੋਂ ਵੱਡੀ ਗੱਲ ਜੇ ਦੇਖੀ ਜਾਵੇ, ਭਾਵੇਂ ਸਰਕਾਰ ਵੱਲੋਂ ਸਖਤ ਹਦਾਇਤਾਂ ਨੇ, ਪਰ ਕਿਸਾਨ ਇਸ ਚੀਜ਼ ਨੂੰ ਸਮਝਦੇ ਨੇ ਵੀ ਅੱਗ ਲਾਉਣ ਦੇ ਨਾਲ ਸਾਡਾ ਵੀ ਨੁਕਸਾਨ ਹੁੰਦਾ। ਭਾਵੇਂ ਕਿਸਾਨਾਂ ਵੱਲੋਂ ਇਹ ਕਿਹਾ ਜਾਂਦਾ ਵੀ ਸਾਡੀ ਮਜਬੂਰੀ ਹੁੰਦੀ ਹੈ, ਪਰ ਅੱਜ ਸਭ ਤੋਂ ਵੱਡੀ ਗੱਲ ਹੈ ਕਿ ਸਬ ਡਿਵੀਜ਼ਨ ਤਲਵੰਡੀ ਸਾਬੋ ਦੇ ਪਿੰਡ ਮਲਕਾਣਾ ਵਿਖੇ ਪਹਿਲੀ ਮਸ਼ੀਨ ਹੈ ਜਿਹੜੀ ਗੱਠਾਂ ਬਣਾਉਣ ਵਾਲੀ ਦੀ ਅੱਜ ਸ਼ੁਰੂਆਤ ਹੋ ਚੁੱਕੀ ਹੈ। ਗੱਲਬਾਤ ਕਰਦੇ ਹਾਂ ਕਿਸਾਨਾਂ ਦੇ ਨਾਲ ਤੇ ਉਹ ਮਸ਼ੀਨ ਜਿਹੜੇ ਕਿਸਾਨ ਵੀਰਾਂ ਨੇ ਸਬਸਿਡੀ ਤੇ ਲੈਤੀਆਂ ਨੇ, ਕੀ ਕਹਿਣਾ ਚਾਹੁੰਦੇ ਨੇ, ਕਿਹੜੇ-ਕਿਹੜੇ ਏਰੀਏ 'ਚ ਉਹ ਆਪਣਾ ਕੰਮ ਕਰਨਗੇ। ਆਓ ਦਿਖਾਉਣੇ ਆ ਅੱਜ ਦੀ ਰਿਪੋਰਟ ਤਲਵੰਡੀ ਸਾਬੋ।
ਬਾਈ ਜੀ, ਕੀ ਨਾਮ ਆ ਆਪਣਾ?
ਬਲਵਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ?
ਜੱਜਲ ਜੀ।
ਜੱਜਲ ਪਿੰਡ ਹੈ। ਤੁਸੀਂ ਆ ਮਸ਼ੀਨਾਂ ਚਲਾ ਰਹੇ ਹੋਗੇ, ਕਿੰਨਾ ਕੁ ਸਮਾਂ ਹੋ ਗਿਆ? ਪਹਿਲਾਂ ਵੀ ਚਲਾਈਆਂ ਸੀ ਇਹ?
ਪਹਿਲਾਂ ਪਿਛਲੇ ਸਾਲ ਚਲਾਈ ਸੀਗੀ ਜੀ। ਇੱਕ ਸੀ- ਪਹਿਲਾਂ ਇੱਕ ਸੀਗੀ ਜੀ, ਹੁਣ ਤਿੰਨ ਹੋ ਗਈਆਂ।
ਕੈ ਮਸ਼ੀਨਾਂ? ਅੱਛਾ, ਹੁਣ ਤਿੰਨ ਮਸ਼ੀਨਾਂ ਕਰ ਲਈਆਂ।
ਹਾਂਜੀ।
ਕੀ ਮੰਨ ਲਓ ਮੈਸੇਜ ਤੁਸੀਂ ਕਿਸਾਨ ਵੀਰਾਂ ਨੂੰ ਕੀ ਦੇਣਾ ਚਾਹੁੰਦੇ ਹੋ, ਜਿਵੇਂ ਸਰਕਾਰ ਵੀ ਸਖਤ ਹਦਾਇਤਾਂ ਕਰ ਰਹੀ ਹੈ ਵੀ ਪਰਾਲੀ ਨੂੰ ਅੱਗ ਨਹੀਂ ਲਾਉਣੀ?
ਵੀ ਸਰਕਾਰ ਹੀ ਇਹ ਸਾਰੀਆਂ ਸਹੂਲਤਾਂ ਦੇ ਰਹੀ ਆ, ਆਪਾਂ ਵੀ ਕਿਸੇ ਨੂੰ ਅੱਗ ਨਹੀਂ ਲਾਉਣ ਦੇਣੇ, ਵੀ ਮੰਨ ਲਾ ਵੀ ਪਿੰਡ 'ਚ ਹੀ ਚਲਾਉਣੀ ਆ, ਮਲਕਾਣੇ ਤੇ ਜੱਜਲ ਤੇ ਰਾਮੇ, ਅਸੀਂ ਸਾਰੀਆਂ ਕਿੱਥੇ।
ਅੱਛਾ, ਮੰਨ ਲਓ ਤਿੰਨੇ ਮਸ਼ੀਨਾਂ ਤੁਹਾਡੀਆਂ ਇੱਥੇ ਲੋਕਲੀ ਚੱਲਣਗੀਆਂ?
ਹਾਂਜੀ।
ਮਲਕਾਣਾ ਪਿੰਡ, ਜੱਜਲ ਤੇ ਰਾਮਾ।
ਰਾਮਾ, ਰਾਮੇ।
ਅੱਛਾ, ਇੱਕ ਦਿੱਕਤ ਹੋ ਜਾਂਦੀ ਹੈ, ਤੁਸੀਂ ਮੌਕੇ ਤੇ ਫੋਨ ਨਾ ਚੱਕੋ ਜਾਂ ਚੱਕਾ ਚੱਕੀ ਦੀ ਗੱਲਬਾਤ?
ਫੋਨ ਚੱਕਾਂਗੇ ਜੀ, ਫੋਨ ਅਸੀਂ ਤਾਂ ਚੱਕਾਂਗੇ, ਸਾਡੇ ਕੋਲੇ ਸਾਧਨ ਬਹੁਤ ਆ।
ਹੂੰ
ਟਰਾਲੇ, ਵੀਹ ਟਰਾਲੇ ਆਪਣੇ ਕੋਲੇ, ਗੱਠਾਂ ਚੱਕਣ ਖਾਤਰ ਨਾਲ ਦੀ ਨਾਲ ਤੁਰਤ ਚੱਕਾਂਗੇ।
ਤੁਹਾਡਾ ਆਪਦਾ ਕੰਮ ਹੈ ਇਹ ਪਰਸਨਲ?
ਸਾਰਾ ਆਪਦਾ ਜੀ, ਟੋਟਲੀ।
ਅੱਛਾ, ਚੱਕਾ ਚੱਕੀ ਵਾਲੀ ਕਈ ਕਈ ਵਾਰੀ ਕਿਸਾਨ ਵੀਰਾਂ ਦੇ ਮਨ ਚ ਹੁੰਦਾ ਵੀ ਬਣਾ ਕੇ ਟੱਪ ਜਾਂਦੇ ਆ, ਮੁੜ ਕੇ ਗੱਠਾਂ ਨਹੀਂ ਚੱਕਣ ਆਉਂਦੇ।
ਨਹੀਂ ਨਹੀਂ ਜੀ, ਮਗਰ ਦੀ ਮਗਰ ਹੀ ਚੱਕਾਂਗੇ ਅਸੀਂ, ਸਾਡੇ ਕੋਲੇ ਇੰਨੀ ਹਾਂਜੀ ਹਾਂਜੀ।
ਜ਼ਿੰਮੇਵਾਰੀ ਹੈ ਤੁਹਾਡੀ? ਕੰਟੈਕਟ ਨੰਬਰ ਕੀ ਹੈ ਤੁਹਾਡਾ, ਮਾੜਾ ਜਿਹਾ ਬੋਲ ਦਿਓ।
ਤਿਰਾਸੀ ਛੇ ਸੌ ਪੰਜ ਬਾਰਾਂ ਸੱਤ ਸੌ ਅਠਾਈ।
ਬਾਈ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਸੇਮਾ ਬਾਈ।
ਕਿਹੜਾ ਪਿੰਡ ਆ?
ਮਲਕਾਣਾ ਜੀ।
ਅੱਛਾ, ਇਹ ਤੁਹਾਡੇ ਪਿੰਡ ਲੋਕਲ ਮਸ਼ੀਨਾਂ ਚੱਲ ਰਹੀਆਂ ਨੇ, ਜਿਵੇਂ ਗੱਠਾਂ ਨੂੰ ਲੈ ਕੇ ਕਿਸਾਨ ਵੀਰਾਂ ਦੇ ਮਨਾਂ ਦੇ ਵਿੱਚ ਇਹ ਵੀ ਸੀਗਾ ਵੀ ਅੱਗ ਲਾਵਾਂਗੇ, ਪਰ ਸਰਕਾਰ ਦੀਆਂ ਸਖਤ ਹਦਾਇਤਾਂ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਨੇ ਸਾਨੂੰ ਸਹੂਲਤ ਦਿੱਤੀ ਹੈ ਜੀ, ਮਸ਼ੀਨਾਂ ਸਾਨੂੰ ਸਬਸਿਡੀ ਦੇ ਦਿੱਤੀਆਂ।
ਹੂੰ
ਕਿਸਾਨਾਂ ਦੀਆਂ ਅਸੀਂ ਵੱਧ ਤੋਂ ਵੱਧ ਗੱਠਾਂ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਜਿੰਨਾ ਸਾਥੋਂ ਪੂਰਾ ਆਇਆ ਗਿਆ।
ਮੰਨ ਲਓ ਕਈ ਵਾਰੀ ਹੁੰਦਾ ਜਿਹੜਾ ਆਪਾਂ ਨੰਬਰ ਬੋਲਿਆ ਗਿਆ ਜਾਂ ਸਕਰੀਨ ਤੇ ਚੱਲੀ ਜਾਂਦਾ, ਇਹ ਹੁੰਦਾ ਮੌ- ਮੌਕੇ ਤੇ ਤੁਸੀਂ ਫੋਨ ਨਾ ਚੱਕੋ ਜਾਂ ਜਿੱਥੇ ਬਣਾ ਕੇ ਆਏ ਹੋ ਉਹ ਗੱਠਾਂ ਨਾ ਚੱਕੋ, ਇਹੋ ਜਿਹੀ ਗੱਲਬਾਤ ਤਾਂ ਨਹੀਂ ਹੁੰਦੀ?
ਨਹੀਂ, ਇਹ ਬਾਈ ਐ ਹੈ, ਜਿੰਨਾ ਸਾਡੇ ਕੋਲ ਸਾਧਨ ਹੈ ਉਹਨਾਂ ਵੱਧ ਤੋਂ ਵੱਧ ਅਸੀਂ ਪਹੁੰਚ ਕਰਾਂਗੇ।
ਹੂੰ, ਤਾਂ ਹੀ ਲੋਕਲ ਕਿੰਨਾ ਕੁ ਏਰੀਆ ਦੇ ਵਿੱਚ ਤੁਸੀਂ?
ਤਿੰਨ ਪਿੰਡਾਂ ਸੀ ਬਾਈ, ਸਾਡੀ ਲਿੰਕ ਵੀ ਇੱਥੇ ਹੈ, ਸਾਡਾ ਸਹਿਜ ਰਹਿੜ ਪਿੰਡਾਂ ਨਾਲ ਹੀ, ਆਪਣੇ ਆਪ ਦੇ ਪਿੰਡ ਮਲਕਾਣੇ, ਜੱਜਲ ਤੇ ਰਾਮਾ।
ਹੂੰ ਤਿੰਨ ਪਿੰਡਾਂ ਦੇ ਵਿੱਚ ਮੰਨ ਲਓ ਤੁਸੀਂ ਲੋਕਲ
ਹੋਰ ਨੇੜੇ ਤੇੜੇ ਹੋਇਆ ਤਾਂ ਉੱਥੇ ਵੀ ਜਾਵਾਂਗੇ, ਜਦੋਂ ਸਾਨੂੰ ਕੰਮ ਜਿੱਥੋਂ ਤੱਕ ਕੰਮ ਮਿਲੂਗਾ ਸਾਨੂੰ।
ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਸਰਕਾਰ ਨੂੰ ਤਾਂ ਇਹ ਤਾਂ ਬਾਕੀ ਤਾਂ ਦੇਖੋ ਕਿਸਾਨਾਂ ਨਾਲ ਅਟੈਚ ਹੈ ਵੀ ਅਸੀਂ ਇਹ ਜਿਹੜੀ ਸਾਨੂੰ ਸਹੂਲਤ ਦਿੱਤੀ ਅਸੀਂ ਚਲਾਈ ਹੈ, ਨਾਲੇ ਸਾਨੂੰ ਆਮਦਨ ਹੋਊਗੀ।
ਹਾਂ ਬਾਈ ਜੀ, ਕੀ ਨਾਮ ਆ ਆਪਣਾ?
ਜਗਦੀਪ ਸਿੰਘ ਹੈ ਜੀ ਬਾਈ।
ਜਗਦੀਪ ਸਿੰਘ, ਆਹ ਜਿਹੜੀਆਂ ਗੱਠਾਂ ਬਣਨੀਆਂ ਤੁਹਾਡੇ ਬਣਾ ਰਹੇ ਆ?
ਹਾਂਜੀ ਹਾਂਜੀ ਬਾਈ ਆਪਾਂ।
ਅੱਛਾ, ਇਹ ਪਹਿਲੀ ਵਾਰ ਬਣਾ ਰਹੇ ਹੋ ਤੁਸੀਂ ਜਾਂ ਪਹਿਲਾਂ ਵੀ?
ਨਹੀਂ, ਪਹਿਲਾਂ ਵੀ ਆਏ ਸਾਲ ਹੀ ਬਣਾਉਣੇ ਜੀ ਆਪਾਂ ਤਾਂ।
ਆਏ ਸਾਲ ਬਣਾਉਣੇ ਹੋ?
ਹਾਂਜੀ, ਹਾਂ।
ਕਦੇ ਨਹੀਂ ਲਾਈ ਅੱਗ?
ਨਹੀਂ ਨਹੀਂ, ਅੱਗ ਨਹੀਂ ਲਾਈ ਜੀ ਆਪਾਂ।
ਅੱਛਾ, ਅੱਗ ਨਹੀਂ ਲਾਈ। ਸਰਕਾਰ ਦੀਆਂ ਵੀ ਸਖਤ ਹਦਾਇਤਾਂ ਨੇ ਵੀ ਪਰਾਲੀ ਨੂੰ ਅੱਗ ਨਾ ਲਾਈ ਜਾਵੇ, ਹਨਾ?
ਹਾਂਜੀ, ਹਾਂਜੀ, ਹਾਂਜੀ।
ਪਰ ਜਿਵੇਂ ਤੁਸੀਂ ਕਹਿ ਰਹੇ ਹੋ ਅਸੀਂ ਆਏ ਸਾਲ ਮੰਨ ਲਓ ਗੱਠਾਂ ਹੀ ਬਣਾਉਣੇ, ਅੱਗ ਨਹੀਂ ਲਾਈ, ਕਦੇ ਸਰਕਾਰ ਵੱਲੋਂ ਕੋਈ ਸਹੂਲਤ ਜਾਂ ਕੋਈ ਸਨਮਾਨ ਮਿਲਿਆ?
ਹਾਂਜੀ। ਨਹੀਂ, ਨਹੀਂ, ਉਹ ਨਹੀਂ ਮਿਲਿਆ ਜੀ, ਸਹੂਲਤ ਸਨਮਾਨ ਤਾਂ ਨਹੀਂ ਮਿਲਿਆ।
ਹੂੰ
ਪਰ ਆਪਾਂ ਇਹ ਗੱਲ ਕਹਿਣੀ ਚਾਹੁੰਦੇ ਆ, ਜੇ ਗੱਠਾਂ ਨਹੀਂ ਬਣਾਉਣੀਆਂ ਤਾਂ ਭਾਈ ਕੋਈ ਕਿਰਾਏ ਤੇ ਸੁਪਰ ਸੀਡਰ ਜਾਂ ਜਿਹਦੇ ਕੋਲੇ ਆਪਦਾ ਹੈ, ਤਾਂ ਉਹਨੂੰ ਬਾਹਰ ਨੂੰ ਨੱਪ ਕੇ ਉਦੋਂ ਬਾਅਦ ਉਹਦੇ ਪਾਣੀ ਲਾ ਦੋ, ਗਲ ਜਾਂਦਾ, ਛੇਤੀ ਗਲ ਜਾਂਦਾ।
ਹੂੰ। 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 ਮੰਨ ਲਓ ਇਹਨਾਂ ਗੱਠਾਂ ਬਣਾਉਣ ਚੋਂ ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਆ ਰਹੀ, ਜਿਵੇਂ ਬਣਾ ਰਹੇ ਆ ਜਾਂ ਛੱਡ ਜਾਣ ਬਣਾ ਕੇ ਚੱਕਣ ਨਾ ਆਉਣ?
ਨਹੀਂ। ਨਹੀਂ ਨਹੀਂ, ਆ ਜਾਂਦੇ ਜੀ ਭਾਈ, ਆ ਜਾਂਦੇ।
ਆ ਜਾਂਦੇ ਆ?
ਹਾਂਜੀ ਹਾਂਜੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿਸਾਨਾਂ ਨੂੰ ਤੁਸੀਂ?
ਇਹ ਕਿਸਾਨਾਂ ਨੂੰ ਆਪਾਂ ਇਹੀ ਮੈਸੇਜ ਦੇਣਾ ਚਾਹੁੰਦੇ ਆ, ਅੱਗ ਲਾਉਣ ਨਾਲੋਂ ਤਾਂ ਜੀ ਜਾਂ ਤਾਂ ਗੱਠਾ ਬਣਵਾ ਲਓ ਤੇ ਜਾਂ ਜਿਵੇਂ ਵੀ ਕਿਸੇ ਵੀ ਤਰੀਕੇ ਨਾਲ ਆਪਾਂ ਉਹਨੂੰ ਬਾਹ ਸਕਦੇ ਹਾਂ, ਵਿੱਚ ਦੱਬ ਸਕਦੇ ਹਾਂ, ਉਹ ਕਰ ਲਓ ਜੀ।
ਹੂੰ
ਹਾਂ, ਗੱਠਾ ਵੀ ਵਧੀਆ ਚੀਜ਼ ਹੈ ਜੀ ਇਹ, ਆਪਣਾ ਬਾਣ ਵਧੀਆ ਵਿਹਲਾ ਹੋ ਜਾਂਦਾ ਹੈ, ਵਾਹੁਣਾ ਕਰਨਾ ਸੌਖਾ ਹੋ ਜਾਂਦਾ ਜੀ।
ਹੂੰ। ਹੂੰ।